ਪੰਜਾਬ ਦੇ ਲੋਕ ਭਗਵੰਤ ਮਾਨ ਤੋਂ ਬਹੁਤ ਖੁਸ਼ ਨੇ। ਕਹਿੰਦੇ ਨੇ ਭਗਵੰਤ ਮਾਨ ਅਸੂਲਾਂ ਦਾ ਬਹੁਤ ਪੱਕਾ। ਤੇ ਵਿੱਚ ਜਿਹੜੇ ਉਹਨਾਂ ਦੇ ਚਮਚੇ ਨੇ, ਉਹ ਕਹਿੰਦੇ ਨੇ ਭਗਵੰਤ ਮਾਨ ਨੇ ਜਿਹੜੀ ਗੱਲ ਕਹਿਤੀ ਤੇ ਉਹ ਪੱਥਰ ਤੇ ਲਕੀਰ ਹੈ, ਤੇ ਆਪਦੀ ਗੱਲ ਤੋਂ ਕਦੇ ਭਗਵੰਤ ਮਾਨ ਮੁੱਕਰਦਾ ਨਹੀਂ। ਆਮ ਲੋਕਾਂ ਦੇ ਜਿਹੜੇ ਚਿੱਟਾ ਵੇਚਦੇ ਸੀ, ਬੁਲਡੋਜ਼ਰ ਨਾਲ ਘਰ ਢਾਹੇ ਗਏ ਉਹਨਾਂ ਦੇ, ਉਹਨਾਂ ਦੀ ਪ੍ਰਾਪਰਟੀ ਜ਼ਬਤ ਕੀਤੀ ਗਈ। ਕਹਿੰਦਾ ਸੀ ਛੱਡ ਦਿਓ, ਸਾਡਾ ਖਹਿੜਾ ਛੱਡੋ। ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ, ਗੱਲ ਕਹਿ ਦੇਣੀ ਬਸ ਕਿ ਛੱਡ ਦਿਓ ਤੁਸੀਂ ਚਿੱਟਾ ਵੇਚਣਾ, ਨਹੀਂ ਤੁਹਾਡੇ ਨਾਲ ਫਿਰ ਇਸੇ ਤਰ੍ਹਾਂ ਹੀ ਹੋਈ ਜਾਊਗਾ। ਜੇ ਅਸਲ ਮੁੱਦੇ ਦੀ ਗੱਲ ਕਰ ਲਈਏ ਕਿ ਥਾਰ ਵਾਲੀ ਗੱਡੀ ਮਸ਼ਹੂਰ ਹੋ ਗਈ, ਕਿ ਥਾਰ ਵਾਲੀ ਗੱਡੀ ਦੇ ਵਿੱਚ ਚਿੱਟਾ ਫੜਿਆ ਗਿਆ, ਕਾਰਵਾਈ ਕਿੰਨੀ ਕੁ ਅੱਗੇ ਗਈ ਹੈ ਇਹ ਸਭ ਨੂੰ ਪਤਾ ਲੱਗ ਚੁੱਕਿਆ। ਤੇ ਜਿੱਥੇ ਪ੍ਰੋਗਰਾਮ ਹੁੰਦਾ ਹੈ ਉੱਥੇ ਭਗਵੰਤ ਮਾਨ ਨੇ ਹੁੱਬ ਕੇ, ਮਤਲਬ ਜਿੰਨੇ ਪ੍ਰੋਗਰਾਮ ਹੋਏ ਹੋਣਗੇ ਉਸ ਤੋਂ ਬਾਅਦ ਹਰ ਇੱਕ ਪ੍ਰੋਗਰਾਮ 'ਤੇ ਜਾ ਕੇ ਜਿਹੜੇ ਸਾਹਮਣੇ ਅੰਨੇ ਬੋਲੇ ਉਹਨਾਂ ਦੇ ਵਰਕਰ ਬੈਠੇ ਹੁੰਦੇ ਨੇ, ਉਹਨਾਂ ਮੂਹਰੇ ਠੋਕ ਕੇ ਕਹਿ ਦੇਣਾ ਬਸ ਕਿ ਭਈ ਇਹ ਨਾ ਸਮਝਿਓ ਕਿ ਇਕੱਲੇ ਚਿੱਟੇ ਵਾਲਿਆਂ ਦੇ ਘਰ ਢਹੇ ਨੇ, ਢਹਿ ਢੇਰੀ ਹੋਏ ਨੇ। ਬਲਡੋਜ਼ਰ ਚੱਲਿਆ, ਬਲਡੋਜ਼ਰ ਉਹਨਾਂ 'ਤੇ ਵੀ ਚੱਲੂਗਾ, ਥਾਰ ਵਾਲੀ ਗੱਡੀ 'ਤੇ ਵੀ ਬਲਡੋਜ਼ਰ ਚੱਲੂਗਾ। ਕਿ ਕੋਈ ਪੁਲਿਸ ਮਹਿਕਮੇ ਦਾ ਚਾਹੇ ਸਾਡਾ ਆਪ ਦਾ ਬੰਦਾ, ਬਲਡੋਜ਼ਰ ਉਹਨਾਂ 'ਤੇ ਚੱਲੂਗਾ। ਤੇ ਹੁਣ ਨਾ ਤਾਂ ਉਹੋ ਜਿਹੀ ਕੋਈ ਖਬਰ ਆਈ ਉਸ ਤੋਂ ਬਾਅਦ ਕਿ ਥਾਰ ਵਾਲੀ ਗੱਡੀ ਦੀ ਕਿਹੜੀ ਪ੍ਰਾਪਰਟੀ ਹੈ ਜਿਹੜੀ ਭਗਵੰਤ ਮਾਨ ਨੇ ਜ਼ਬਤ ਕਰਨ ਲਈ ਕਿਹਾ, ਕਿ ਕਰੋੜ ਦੀ ਕੋਠੀ ਹੈ ਕਿੱਥੇ ਢਾਈ ਗਈ ਹੈ ਤੇ ਕਿੰਨੀ ਕੁ ਪ੍ਰਾਪਰਟੀ ਹੈ ਜਿਹੜੀ ਉਹ ਥਾਰ ਵਾਲੀ ਗੱਡੀ ਦੀ ਜ਼ਬਤ ਕੀਤੀ ਗਈ ਹੈ। ਪਤਾ ਲੱਗਦਾ ਹੈ ਪਾਵਰ, ਕਿ ਉਹਦੇ ਹੱਥ ਵਿੱਚ ਪਾਵਰ ਸੀ, ਕੁੜੀ ਦੇ ਹੱਥ ਦੇ ਵਿੱਚ ਜਿਹੜੀ ਥਾਰ ਵਾਲੀ ਗੱਡੀ ਹੈ, ਪਾਵਰ ਸੀ ਹੱਥ ਦੇ ਵਿੱਚ, ਤਾਈਂ ਹਜੇ ਤੱਕ ਕੁਝ ਵਿਗੜਿਆ ਨਹੀਂ। ਕਿ ਜੇਲ੍ਹ ਵੀ ਜਾਣਾ, ਪਰਚਾ ਵੀ ਹੋ ਗਿਆ, ਸਾਰਾ ਕੁਛ ਨਿਬੜ ਜਾਣਾ। ਥਾਰ ਵਾਲੀ ਗੱਡੀ ਦੇ ਵਿੱਚ ਦੁਬਾਰਾ ਫੇਰ ਥੋੜ੍ਹੇ ਸਮੇਂ ਬਾਅਦ ਚਿੱਟਾ ਫੇਰ ਉਸੇ ਗੱਡੀ ਦੇ ਵਿੱਚ ਆਉਣਾ। ਇਹ ਭਗਵੰਤ ਮਾਨ ਦੀਆਂ ਸਿਰਫ ਗੱਲਾਂ ਨੇ, ਮਿੱਠੀਆਂ ਗੋਲੀਆਂ ਨੇ, ਤੇ ਲੋਕ ਜਵਾਬ ਦੇਣਗੇ, ਤਿਆਰ ਬੈਠੇ ਨੇ, 27 ਉਡੀਕ ਰਹੇ ਨੇ। ਭਗਵੰਤ ਮਾਨ ਨੂੰ ਲੱਗਦਾ ਕਿ ਮੈਂ ਤਾਂ ਜਿੱਤਿਆ ਮੈਂ, ਲੋਕ ਵਿਸ਼ਵਾਸ ਕਰਦੇ ਨੇ, ਪਰ ਜਵਾਬ ਦੇਣਗੇ ਕਿ ਕਿੰਨਾ ਕੁ ਚਿੱਟਾ ਬੰਦ ਕੀਤਾ ਹੈ। ਜਿਹੜੇ ਆਮ ਲੋਕਾਂ ਦੇ ਜਿਹੜੇ ਚਿੱਟਾ ਵੇਚਦੇ ਸੀ ਉਹਨਾਂ ਦੇ ਘਰ ਢਾਹ ਦਿੱਤੇ, ਉਹਨਾਂ ਦੀ ਸੁਣਵਾਈ ਨਹੀਂ ਹੋਈ। ਤੇ ਹੁਣ ਜਦੋਂ ਆਪਦੇ ਮਹਿਕਮੇ ਦੀ ਗੱਲ ਆ ਜਾਂਦੀ ਹੈ, ਉੱਥੇ ਭਗਵੰਤ ਮਾਨ ਠੰਡਾ ਪੈ ਜਾਂਦਾ ਹੈ। ਆਪਦੀਆਂ ਗੱਲਾਂ ਕਹਿ ਕੇ ਮੁੱਕਰਨ ਲੱਗਿਆ ਮਿੰਟ ਲਾਉਂਦਾ ਹੈ। ਵਾਅਦੇ ਆਪਦੇ ਕੋਲੋਂ ਪਹਿਲਾਂ ਲੋਕਾਂ ਦੇ ਵੋਟਾਂ ਤੋਂ ਪਹਿਲਾਂ ਲੋਕਾਂ ਦੇ ਨਾਲ ਵਾਅਦੇ ਜਿਹੜੇ ਕੀਤੇ, ਤੇ ਹੁਣ ਗੱਲ ਪਲਟਵੀਂ ਕੀ ਹੈ ਕਿ ਅਸੀਂ ਤਾਂ ਪੰਜ ਗਰੰਟੀਆਂ ਕਹੀਆਂ ਸੀ ਕਿ ਅਸੀਂ ਤਾਂ ਸੱਤ ਪੂਰੀਆਂ ਕਰਤੀਆਂ, ਅਸੀਂ ਤਾਂ ਉਹ ਗਰੰਟੀਆਂ ਵੀ ਪੂਰੀਆਂ ਕਰਤੀਆਂ ਜਿਹੜੀਆਂ ਕਹੀਆਂ ਨਹੀਂ ਸੀ। ਐਸਐਸਐਫ ਫੋਰਸ ਲਾਤੀ, ਉਹਦਾ ਫਾਇਦਾ ਕੀ? ਡੱਕੇ ਦਾ ਫਾਇਦਾ ਨਹੀਂ ਐਸਐਸ ਫੋਰਸ ਦਾ ਜਿਹੜੀ ਲਾਈ ਹੈ, ਕਰੋੜਾਂ ਦਾ ਕਰਜ਼ਾ ਚੜ੍ਹ ਰਿਹਾ ਬਸ। 1% ਫਾਇਦਾ ਨਹੀਂ ਐਸਐਸ ਫੋਰਸ ਦਾ, ਬਸ ਹੁੱਬ ਕੇ ਕਹਿ ਦੇਣਾ ਇੰਨੀਆਂ ਜਾਨਾਂ ਬਚ ਗਈਆਂ।
ਪੁਲਿਸ ਪ੍ਰਸ਼ਾਸਨ ਇੱਥੋਂ ਤੱਕ ਹੈ ਕਿ ਆਮ ਲੋਕਾਂ ਦੇ ਤੁਰੇ ਜਾਂਦੇ ਤਾਂ ਐਡਾ ਰੋਹਬ ਮਾਰਦੇ ਨੇ ਉਹ, ਅਤੇ ਜਦੋਂ ਪਤਾ ਬਰਾਬਰ ਦਾ ਬੰਦਾ ਮੂਹਰੇ ਟੱਕਰ ਜਾਂਦਾ ਤਾਂ ਉੱਥੇ ਨਾਲ ਦੀ ਨਾਲ ਸਲੂਟ ਵੱਜ ਜਾਂਦਾ। ਆਪਦੀ ਵਰਦੀ ਦੀ ਉਹ ਪਾਵਰ ਭੁੱਲ ਜਾਂਦੇ ਨੇ ਕਿ ਇਹ ਜਿਹੜੀ ਵਰਦੀ ਉਹ ਪਾਈ ਬੈਠੇ ਨੇ, ਉਹਦੇ ਵਿੱਚ ਸਾਰੇ ਉਹਨਾਂ ਲਈ ਇੱਕ ਸਮਾਨ ਨੇ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ, ਚਾਹੇ ਕੋਈ ਮੰਤਰੀ ਹੈ ਚਾਹੇ ਆਮ ਲੋਕ ਹੈ, ਕਿ ਸਾਰੇ ਇੱਕ ਨੇ। ਡਰ ਜਾਂਦੇ ਨੇ ਸਾਡੀ ਬਦਲੀ ਕਰਾ ਦੇਣਗੇ, ਜ਼ਮੀਰਾਂ ਮਰ ਚੁੱਕੀਆਂ ਨੇ। ਅਤੇ ਭਗਵੰਤ ਮਾਨ ਦੇਖਦੇ ਹਾਂ ਕਿ ਕਿੰਨਾ ਕੁ ਜਿਹੜੇ ਥਾਰ ਵਾਲੀ ਗੱਡੀ ਹੈ, ਕਦੋਂ ਤੱਕ ਉਹਨਾਂ ਦੀ ਜਿਹੜੀ ਜ਼ਮੀਨ ਆ ਉਹ ਜ਼ਬਤ ਹੁੰਦੀ ਹੈ, ਕਦੋਂ ਕਰੋੜ ਦੀ ਕੋਠੀ 'ਤੇ ਬੁਲਡੋਜ਼ਰ ਚੱਲੂਗਾ। ਲੋਕ ਪੁੱਛਣ ਜਾ ਕੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਪਹੁੰਚੇ ਭਗਵੰਤ ਮਾਨ ਤੱਕ ਕਿ ਕਦੋਂ ਬੁਲਡੋਜ਼ਰ ਚੱਲੂਗਾ, ਕਦੋਂ ਖਬਰਾਂ ਆਉਣਗੀਆਂ। ਊਂ ਤਾਂ ਰੌਲਾ ਬਹੁਤ ਪੈ ਜਾਂਦਾ ਭਗਵੰਤ ਮਾਨ ਜਦੋਂ ਕੋਈ ਗੱਲ ਹੋ ਜਾਂਦੀ ਹੈ। ਚਿੱਟੇ ਵਾਲਿਆਂ ਦੇ ਘਰ ਢਾਹ 'ਤੇ ਕਿਵੇਂ ਰੌਲਾ ਪਾਇਆ, ਕਿਵੇਂ ਮੀਡੀਆ ਜਿਹੜਾ ਉਹਨਾਂ ਦਾ ਖਰੀਦਿਆ ਹੋਇਆ ਮੀਡੀਆ, ਖਰੀਦੇ ਹੋਏ ਜਿਹੜੇ ਪੱਤਰਕਾਰ ਨੇ ਕਿਵੇਂ ਰੌਲਾ ਪਾਇਆ ਹੋਇਆ ਸੀ ਉਹਨਾਂ ਨੇ। ਹੁਣ ਥਾਰ ਵਾਲੀ ਗੱਡੀ ਦਾ ਰੌਲਾ ਕਿਉਂ ਸ਼ਾਂਤ ਹੋ ਗਿਆ? ਕਰਨਲ ਨੂੰ ਕੁੱਟਿਆ, ਉਹਦਾ ਮਾਮਲਾ ਕਿਉਂ ਸ਼ਾਂਤ ਹੋ ਗਿਆ? ਜੇ ਕੋਈ ਨਸ਼ਾ ਵੇਚਦਾ, ਕਿਹਦੇ ਸਿਰ 'ਤੇ ਵੇਚਦਾ, ਭਗਵੰਤ ਮਾਨ ਨੂੰ ਪਤਾ ਹੈ। ਪਰ ਛੋਟੀਆਂ ਮੱਛੀਆਂ ਨੂੰ ਫੜਿਆ ਜਾਂਦਾ ਇੱਥੇ, ਵੱਡੇ ਮਗਰਮੱਛਾਂ ਨੂੰ, ਵੱਡੀਆਂ ਵੇਲਾਂ ਨੂੰ ਛੱਡ ਦਿੱਤਾ ਜਾਂਦਾ।